ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਅੱਜ ਆਪਾਂ ਆਏ ਆ ਜੀ ਪਿੰਡ ਤੋਲਾ ਨੰਗਲ, ਠੀਕ ਹੈ ਜੀ, ਤੇ ਲਖਬੀਰ ਵੀਰ ਦੀ ਛੱਤ ਤੇ। ਉਹਨਾਂ ਦੀ ਛੱਤ ਜਿਹੜੀ ਬਿਲਕੁਲ ਜਿਹੜੀ ਆ ਬਿਲਕੁਲ ਓਪਨ ਜਿਹੜੀ ਪੈਂਦੀ ਏਰੀਆ ਉਹਨਾਂ ਦਾ, ਠੀਕ ਹੈ ਜੀ, ਡੇਰੇ ਤੇ ਉਹਨਾਂ ਦੀ ਛੱਤ ਪੈਂਦੀ ਆ। ਤੇ ਉਹਨਾਂ ਕੋਲ ਜਿਹੜਾ ਆਪਾਂ ਸ਼ੌਂਕ ਕਰਦੇ ਪਏ ਤੇ ਉਹਨਾਂ ਦੇ ਜਿਹੜੇ ਪਹਿਲਾਂ ਤੁਹਾਨੂੰ ਆਪਾਂ ਮਲਵਈ ਕਬੂਤਰਾਂ ਦਾ ਪਹਿਲੇ ਪਾਰਟ 'ਚ ਸ਼ੌਂਕ ਕਰਾਇਆ, ਹੁਣ ਤੁਹਾਨੂੰ ਜਿਹੜਾ ਦੂਜਾ ਪਾਰਟ ਆਪਾਂ ਬਣਾਉਣ ਲੱਗੇ, ਇਹਦੇ ਵਿੱਚ ਜਿਹੜਾ ਵਾ ਦੇਸੀ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ। ਤੇ ਨਾਲ ਉਹਨਾਂ ਦੇ ਵੀਰ ਜਿਹੜੇ ਗੋਰਾ ਵੀਰ ਜੀ ਹੁਣੀ ਆਏ ਹੋਏ ਆ ਤੇ ਨਾਲ ਲਖਬੀਰ ਵੀਰ ਤੇ ਨਾਲ ਆਪਣੇ ਹੀਰਾ ਵੀਰ ਜੀ ਆ। ਤੇ ਇਹ ਹੁਣ ਤੁਹਾਨੂੰ ਆਪਣੇ ਜਿਹੜੇ ਦੇਸੀ ਕਬੂਤਰ ਇਹਨਾਂ ਦੇ, ਉਹਨਾਂ ਦਾ ਤੁਹਾਨੂੰ ਹੁਣ ਸ਼ੌਂਕ ਕਰਾਉਂਦੇ ਆ। ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਸ਼ੌਂਕ ਕਰਾਉਣ ਲੱਗੇ। ਹਾਂਜੀ ਵੀਰ ਜੀ, ਇਹ ਕਬੂਤਰ ਬਾਰੇ ਦੱਸੋ। ਹਾਂਜੀ।
ਲਓ ਜੀ ਵੀਰ ਜੀ, ਅੱਖ ਦਾ ਸ਼ੌਂਕ ਕਰੋ ਪਹਿਲਾਂ।
ਲਓ ਜੀ, ਚਲੋ ਜੀ।
ਲਓ ਜੀ ਵੀਰ ਜੀ, ਅੱਖ ਦਾ ਸ਼ੌਂਕ ਕਰ ਲਓ ਪਹਿਲਾਂ।
ਬਾਕੀ ਲੋਕੀ ਲੈ ਲੂ ਗਏ।
ਵੀਰ ਜੀ, ਅੱਖ ਦੇ ਵਿੱਚ ਆਪਾਂ ਜਿਹੜੇ ਦੇਸੀ ਕਬੂਤਰ ਆ, ਉਹਨਾਂ ਦਾ ਉੱਡਣ ਤੋਂ ਇੱਥੋਂ ਪਤਾ ਲੱਗਦਾ ਜੇ, ਜਿਹੜੀ ਆਵੇ ਬਲੈਕ ਅੱਖ ਆ ਆਪਣੀ ਇਹਦੀ ਕਬੂਤਰ ਦੀ, ਇਹਦੇ ਉੱਤੇ ਦੇਖੋ ਘੇਰਾ ਵਾ ਇੱਕ।
ਹਾਂਜੀ, ਹਾਂਜੀ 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 ਹਾਂਜੀ।
ਹਾਂ, ਜੋ ਕਿ ਨੀਲੇ ਰੰਗ ਦਾ ਵਾ, ਘੇਰਾ ਵਾ ਇੱਕ ਵੀਰ ਜੀ। ਤੇ ਕਬੂਤਰ ਦੇਖੋ ਧਿਆਨ ਨਾਲ ਗੌਰ ਨਾਲ ਵੇਖੋ, ਕਬੂਤਰ ਅੱਖ ਨਹੀਂ ਖਿਲਾਰਦਾ ਪਿਆ, ਅੱਖ ਕਬੂਤਰ ਦੀ ਟਿਕਦੀ ਨਹੀਂ ਪਈ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਇਹ ਪਿਓਰ ਦੇਸੀ ਕਬੂਤਰ ਜੇ।
ਹਾਂਜੀ।
ਹਾਂਜੀ।
ਤੇ ਇਹ ਪਾਰ ਦਾ ਕਬੂਤਰ ਹੈ ਜੀ, ਤੁਹਾਨੂੰ ਇਹਨੂੰ ਕੜੀ ਵੀ ਪਈ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ।
ਹਾਂਜੀ ਵੀਰ ਜੀ।
ਲਓ ਜੀ, ਆਹ ਕੜੀ ਪਈ ਹੈ, ਠੀਕ ਹੈ ਜੀ, ਪਾਰ ਦਾ ਕਬੂਤਰ ਜੇ, ਠੀਕ ਹੈ, ਆਹ ਦੇਖ ਸਕਦੇ ਤੁਸੀਂ ਕੜੀ ਪਈ ਇਹਨੂੰ।
ਇਹ ਕਬੂਤਰ ਦਾ ਛਾਪਾ ਜੀ ਨਾਲ।
ਠੀਕ ਹੈ ਜੀ। ਤੇ ਇਹ ਮਤਲਬ ਕਿ ਇਹ ਲਿਆਂਦਾ ਇਹ ਵੀਰ ਜੀ ਨਾ?
ਵੀਰ ਹੁਣਾਂ ਫੜਿਆ ਜੀ।
ਅੱਛਾ ਜੀ, ਫੜਿਆ ਸੀ ਜੀ, ਠੀਕ ਠੀਕ ਠੀਕ। ਲਓ ਜੀ, ਤੁਹਾਨੂੰ ਪਰ ਦਾ ਵੀ ਸ਼ੌਂਕ ਕਰਾਉਂਦੇ ਆਹ ਪਰ ਜੇ ਇਹਦਾ।
ਕਿਉਂਕਿ ਇਹ ਕਬੂਤਰ ਜਿਹੜੇ ਆ, ਇਹ ਕਬੂਤਰ ਵੱਡੇ ਆ, ਕਬੂਤਰ ਉਡਾਉਣ ਵਾਲੇ ਨਹੀਂ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਕਿਉਂਕਿ ਉਧਰ ਹੈਗੇ ਆ ਉਸਤਾਦ ਵੱਡੇ, ਤੁਹਾਨੂੰ ਵੀ ਪਤਾ ਵਾ ਉਧਰ ਇਹੋ ਜਿਹੀਆਂ ਵੈਰਾਈਟੀਆਂ ਤੇ ਇਦਾਂ ਤੁਰੀਆਂ ਫਿਰਦੀਆਂ।
ਹਾਂਜੀ ਹਾਂਜੀ। ਬਿਲਕੁਲ ਗੱਲ ਸਹੀ ਹੈ।
ਹਾਂਜੀ, ਤੇ ਉਧਰਲੇ ਸ਼ੌਂਕ ਕਰਦੇ ਆ ਜਿਹੜੇ ਆਪਣੇ ਲਹਿੰਦੇ ਪੰਜਾਬ ਵਾਲੇ ਭਰਾ ਵਾ, ਤੇ ਉਹ ਭਰਾ ਆਪਣੇ ਇਹੋ ਜਿਹੇ ਕਬੂਤਰਾਂ ਦਾ ਸ਼ੌਂਕ ਕਰਦੇ ਆ ਜਿਹੜੇ ਆਪਣੇ ਇੱਧਰ ਦੇ ਪੰਜਾਬੀ ਆ, ਉਹ ਇਹਨਾਂ ਦੇ ਗਾਂਹ ਬੱਚੇ ਲੈਂਦੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਬੱਚੇ ਲੈਂਦੇ, ਬਿਲਕੁਲ ਗੱਲ ਸਹੀ ਹੈ।
ਹਾਂਜੀ, ਤੇ ਉਧਰ ਦੇ ਭਰਾ ਜਿਹੜੇ ਲਹਿੰਦੇ ਵਾਲੇ ਆ, ਉਹ ਤੇ ਇਹੋ ਜਿਹੇ ਕਬੂਤਰਾਂ ਦਾ ਸ਼ੌਂਕ ਕਰਦੇ, ਉਡਾਉਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਆਪਣੇ ਭਰਾ ਜਿਹੜੇ ਆ ਉਹ ਇਹਨਾਂ ਇਹੋ ਜਿਹਿਆਂ ਦਾ ਕਬੂਤਰਾਂ ਰੱਖ ਕੇ ਤੇ ਬੱਚੇ ਗਾਂਹ ਬਰੀਡ ਬਣਾਉਣਾ ਚਾਹੁੰਦੇ ਆ ਤੇ।
ਹਾਂਜੀ ਹਾਂਜੀ, ਬਿਲਕੁਲ ਗੱਲ ਸਹੀ ਹੈ।
ਹਾਂਜੀ।
ਲਓ ਜੀ ਹੁਣ ਤੁਹਾਨੂੰ,
ਆ ਲਓ ਜੀ, ਆਹ ਦੁਮ ਜੀ ਇਹਦੀ, ਆ ਚੈੱਕ ਕਰੋ, ਆ ਕਬੂਤਰ ਦੁਮ ਨਹੀਂ ਖਿਲਾਰ ਰਿਹਾ, ਐਦਾਂ ਐਦਾਂ ਖਿਲਾਰੇਗਾ ਐਦਾਂ ਕੀਤਿਆਂ, ਕਿਉਂਕਿ ਇਹ ਕਬੂਤਰ ਬਹਿਣ ਲੱਗਿਆਂ ਦੁਮ ਆਪਣੀ ਜਿਹੜੀ ਹੈ ਐਦਾਂ ਖਿਲਾਰ ਕੇ ਰੱਖੇਗਾ।
ਹਾਂਜੀ ਹਾਂਜੀ। ਬਿਲਕੁਲ ਗੱਲ ਸਹੀ। ਹਾਂਜੀ ਹਾਂਜੀ।
ਹਾਂਜੀ।
ਲਓ ਜੀ, ਹੁਣ ਤੁਹਾਨੂੰ ਪੰਜਿਆਂ ਦਾ ਵੀ ਸ਼ੌਂਕ ਕਰਾਉਂਦੇ, ਪੰਜਿਆਂ ਦਾ ਵੀ ਸ਼ੌਂਕ ਕਰਾ ਦਿਓ।
ਲਓ ਜੀ, ਆ ਪੰਜੇ ਕਬੂਤਰ ਦੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਆਹ ਫੁੱਲ ਕਲਰ ਹੈ ਜੀ ਇਹਦਾ। ਕਲਰ ਦਿਖਾ ਦਿਓ ਫੁੱਲ ਜੀ, ਤਾਂਹ ਨੂੰ ਕਰਿਓ। ਲਓ ਜੀ, ਆਹ ਕਲਰ ਜੀ ਇਹਦਾ। ਠੀਕ ਹੈ ਜੀ। ਓਕੇ, ਹਾਂਜੀ।
ਜੀ। ਇਹ ਮਾਦੀ ਲੱਗੀ ਉਹਨਾਂ।
ਲਓ ਜੀ, ਉਹ ਜਿਹੜਾ ਪਹਿਲਾਂ ਆਪਾਂ ਤੁਹਾਨੂੰ ਨਰ ਦਾ ਸ਼ੌਂਕ ਕਰਾਇਆ ਵਾ, ਉਹਦੇ ਨਾਲ ਹੀ ਫੀਮੇਲ ਲੱਗੀ ਹੈ। ਠੀਕ ਹੈ।
ਹਾਂਜੀ, ਜੋ ਕਿ ਆਪਾਂ ਉਹ ਕਬੂਤਰ ਨਾਲ ਇਸ ਕਰਕੇ ਲਵਾਈ ਮਾਦੀ, ਉਹ ਕਬੂਤਰ ਤੁਸੀਂ ਵੇਖਿਆ ਹੋਣਾ ਵਾ।
ਹਾਂਜੀ, ਹਾਂਜੀ।
ਕਬੂਤਰ ਉਹ ਚਿੱਟੀਆਂ ਅੱਖਾਂ ਦਾ ਜੀ।
ਬਿਲਕੁਲ ਗੱਲ ਸਹੀ।
ਹਾਂਜੀ, ਤੇ ਇਹ ਕਬੂਤਰੀ ਹੈਗੀ ਹੈ ਨਾ ਰੱਖੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਤੇ ਇਹ ਗੂੜ੍ਹੀ ਲਾਲ ਦੇ ਕਬੂਤਰ ਬੱਚੇ ਮਾਰਨਗੇ।
ਠੀਕ, ਠੀਕ, ਠੀਕ।
ਹਾਂਜੀ, ਨਾ ਚਿੱਟੀ ਜਾਂ ਬੱਚੇ ਜੇ ਦੋ ਮਾਰੇ ਆ, ਮੰਨ ਲਾ ਵੀ ਬੱਚੇ ਆਪਣੇ ਪਲ ਗਏ ਦੋ, ਵੱਡੇ ਹੋ ਗਏ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਇੱਕ ਬੱਚਾ ਹੋਊਗਾ ਪੂਰੀ ਲਾਲ ਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਇੱਕ ਬੱਚਾ ਹੋਊਗਾ ਪੂਰੀ ਚਿੱਟੀ ਦਾ। ਮੈਂ ਵਾਅਦੇ ਨਾਲ ਕਹਿਣਾ, ਗਰੰਟੀ ਨਾਲ।
ਲਓ ਜੀ, ਵੀਰ ਜੀ ਨਾਲ ਬਾਕੀ ਬਰੀਡ ਕਰਾਈ ਆ ਤੇ ਵੀਰ ਜੀ ਨੇ ਪਤਾ ਕਿਹੜਾ ਅੱਜ ਕਿਵੇਂ ਜੋੜਾ ਲਾਉਣਾ, ਕਿਉਂਕਿ ਚੰਗਾ ਜਿਹੜਾ ਵਾ ਕਾਰੀਗਰ ਆ, ਉਹਨੇ ਫਿਰ ਆਪਣੀਆਂ ਟਿੱਪਾਂ ਵਗੈਰਾ ਲੈ ਵੇਖ ਕੇ ਲਾਉਂਦੇ ਆ। ਠੀਕ ਹੈ ਜੀ।
ਇਹ ਇਹਦਾ ਪਰ ਜੇ। ਇਹ ਕੰਨੀ ਨਹੀਂ ਹੈਗੀ, ਇਹ ਕੰਨੀ ਤੋਂ ਵੱਡੀ ਹੋ ਗਈ ਹੈ।
ਹਾਂਜੀ।
ਆ ਚੈੱਕ ਕਰ ਲਈ।
ਸਹੀ ਹੈ ਜੀ। ਠੀਕ ਹੈ, ਪੰਜਿਆਂ ਦਾ ਸ਼ੌਂਕ ਕਰਾ ਦਿਓ।
ਲਓ ਜੀ, ਸ਼ੌਂਕ ਕਰ ਲਓ ਪੰਜਾਂ ਦਾ।
ਠੀਕ ਹੈ। ਲਓ ਜੀ, ਆਹ ਫੁੱਲ ਇਹਦਾ ਕਲਰ ਹੈਗਾ ਜੀ।
ਹਾਂਜੀ, ਤੇ ਜਿਹੜੇ ਇਹ ਆਪਣੇ ਕਬੂਤਰ ਆ,
ਹਾਂਜੀ।
ਇਹ ਘੱਟ, ਮਤਲਬ ਭੱਜਦੇ ਘੱਟ ਆ ਕਬੂਤਰ, ਜਿਵੇਂ ਕਿ ਆਪਣੇ ਦੇਸੀ ਕਬੂਤਰ ਕਈ ਹੁੰਦੇ ਆ।
ਹਾਂਜੀ।
ਕਬੂਤਰ ਭੱਜ ਜਾਂਦੇ ਕਈਆਂ ਦੇ ਇੱਦਾਂ। ਉਹ ਹੁੰਦਾ ਆ ਵੀ ਉਸਤਾਦਾਂ ਵੱਡਿਆਂ ਨੇ ਵੀ ਨੁਕਤੇ ਲਾ ਲਏ ਆਪਣੇ, ਇੱਦਾਂ ਕਰ ਲਿਆ, ਉੱਦਾਂ ਕਰ ਲਿਆ।
ਹਾਂਜੀ, ਹਾਂਜੀ, ਹਾਂਜੀ।
ਜਿੰਨਾ ਤੁਸੀਂ ਕਬੂਤਰ ਨੂੰ ਛੇੜੋਗੇ, ਜਿੰਨਾ ਟੌਰਚਰ ਕਰੋਗੇ ਕਬੂਤਰ ਨੂੰ, ਓਨਾ ਕਬੂਤਰ ਭੱਜੇਗਾ ਆਪਣਾ।
ਹਾਂਜੀ, ਹਾਂਜੀ, ਹਾਂਜੀ। ਠੀਕ, ਠੀਕ, ਠੀਕ।
ਹਾਂਜੀ।
ਹਾਂਜੀ।
ਲਓ ਜੀ, ਹੁਣ ਤੁਹਾਨੂੰ ਵੀਰ ਜੀ ਨੇ ਕਬੂਤਰ ਦੇ ਸ਼ੌਂਕ ਕਰਾਉਣ ਲੱਗੇ ਮਾਦੀ ਦਾ।
ਹਾਂਜੀ ਵੀਰ ਜੀ।
ਹਾਂਜੀ ਵੀਰ ਜੀ।
ਲਓ ਜੀ ਵੀਰ ਜੀ, ਆਹ ਆਪਾਂ ਪਿਛਲੇ ਸੀਜ਼ਨ 2024 ਦੇ ਵਿੱਚ ਇਹ ਪਰਿੰਦਾ ਪਕੜਿਆ, ਫੜਿਆ ਸੀ।
ਹਾਂਜੀ। ਠੀਕ ਹੈ ਜੀ। ਇਹ ਨਰ ਹੈ ਕਿ ਮਾਦੀ ਬਈ?
ਇਹ ਵੀਰ ਜੀ ਨਰ ਜੇ।
ਅੱਛਾ ਜੀ।
ਹਾਂਜੀ, ਨਰ ਜੇ।
ਉਹ ਸ਼ੀਟ।
ਲਓ ਵੀਰ ਜੀ।
ਲਓ ਜੀ।
ਇਹ ਵੀਰ ਜੀ ਫੁੱਲ ਗਰਮੀ 'ਚ ਵੀ ਆਪਣੇ ਕਬੂਤਰ ਉੱਡ ਜਾਂਦੇ ਜੀ।
ਸਹੀ ਹੈ ਜੀ।
ਹਾਂਜੀ। ਲਓ ਵੀਰ ਜੀ, ਇਹ ਤੇ ਰੰਗ ਲੱਗਿਆ ਜੀ।
ਹਾਂਜੀ, ਹਾਂਜੀ। ਇਸ ਵਾਰੀ ਦੀ ਫਿਰ ਤਿਆਰੀ ਵਾਸਤੇ ਪੁੱਟੇ ਹੋਈ ਹੈ।
ਹਾਂਜੀ, ਹਾਂਜੀ ਵੀਰ ਜੀ।
ਸਹੀ ਹੈ ਜੀ।
ایہہ رنگ لگیا سی تے ایہدے ویر جی جدوں آپاں پنڈ ٹاور آ ایتھے۔
اچھا جی۔
نال پنڈ اپنا۔ ایہہ اپنے ڈیرے تے جگہ۔
اچھا جی۔
تے نال ਆਪਣੇ ਪਿੰਡ ਆ ਦੇ ਵੀਰ ਜੀ, اوہدے ਟਾਵਰ ਤੇ ਬੈਠਾ سی ਤੇ ਵੀਰ ਲੱਖੂ۔
اچھا جی۔
ਤੇ ਵੀਰ ਹੀਰੇ ਹੋਣਾਂ ایہہ ਲਾਇਆ ਸੀ اوتھوں ਕਬੂਤਰ।
اچھا جی۔
ਜੋ ਕਿ ਕਬੂਤਰ ਕੋਲੋਂ ਬੈਠਾ ਨਹੀਂ ਗਿਆ ਉੱਤੇ।
اچھا جی۔
تے جا ਕੇ ਟਾਵਰ ਤੇ ਬਹਿ گیا سدھا، پنڈ ਦੇ ਲਾਗੇ ਟਾਵਰ ਆ। ਉੱਥੇ ਬਹਿ گیا۔ ہاں جی، ਤੇ ਵੀਰ ਹੀਰਾ ਤੇ ਵੀਰ ਆਪਣਾ ਲੱਖੂ ਲਾਹ ਕੇ ਲਿਆਏ ਸੀ ਕਬੂਤਰ ਨੂੰ।
اچھا جی۔
ਵੀਰ ਜੀ, ਇਹਦੇ ਦੋ ਮੋਹਰਾਂ ਲੱਗੀਆਂ ਸੀ। ਹਾਂਜੀ। ਤੇ ਵੀਰ ਜੀ, ਇਹ ਬਾਜੀ ਚੋਂ ਆਇਆ ਸੀ ਕਬੂਤਰ ਆਪਣਾ।
ٹھیک اے۔
ਮਤਲਬ ਹੈਗਾ ਕਬੂਤਰ ਓਧਰ ਦਾ سی।
ہاں جی، ہاں جی۔
ਮੋਹਰ ਓਧਰ ਦੀ ਸੀ।
ٹھیک اے۔
ہاں جی۔
ہاں جی، پار دیاں دو مہراں لگیاں سی۔
ہاں جی، ہاں جی۔
لہندے ਪੰਜਾਬ دیاں۔
ہاں جی۔
لو جی۔
صحیح اے۔
آہ وی پھڑو۔
اوہ ویر ਜੀ، اک چینا ਕਬੂਤਰ آ۔
اچھا جی۔
جو کہ ہن ایہدے رنگ اڈ گئے، ایہہ لگے اجے وی۔
ہاں جی۔
ہاں، ایہدے کھٹے ਰੰਗ سی ਵੀਰ ਜੀ۔
ٹھیک۔ ہاں جی۔
ہاں جی، ایہہ چیک کر لو۔
نارمل جیہے رہ گئے جی۔
ہاں جی۔
صحیح۔
جو کہ ایہہ وی ਕਬੂਤਰ ਉਸਤਾਦਾਂ ਦਾ ای آیا سی۔
اچھا جی۔
ہاں جی۔ اکھ دا شوق کر لو ویر جی۔
لو جی۔ ٹھیک ہو گیا ویر جی۔
ہاں جی۔ ایہہ ایہدی دم جے۔
ہاں جی، پوچھ دیکھو جی۔
ہاں، آہ دیکھو، آہ دیکھو، ਕਬੂਤਰ جدوں ایداں آپاں پھڑدے آں ਕਬੂਤਰ ਨੂੰ، تے آہ دیکھو، آہ پوچھ کھلار دینا، ایہدا ਮਤਲਬ ایہہ ہوندا ਕਬੂਤਰ ਟੁੱਕਲ نہیں آ۔ ਮਤਲਬ ਕਬੂਤਰ اڈن والا نہیں آ۔ ایتھوں آپاں جج نہیں کر سکدے، آپاں جج ایتھوں کر سکدے آں جدوں آپاں ਕਬੂਤਰ ਉਡਾਉਂਦੇ آں۔
ہاں جی، ہاں جی۔
تے ਉਡਾਉਂਦੇ اتوں آ ਕੇ ਬਹਿੰਦਾ وا۔ ਅਸਲ ਗੱਲ ایداں ہوندی آ وی جدوں آپاں ਕਬੂਤਰ ਉਡਾਉਂਦੇ آں، ਕਬੂਤਰ ਕਿੰਨਾ ਉੱਡ ਕੇ ਆਉਂਦਾ، اوہ ਤੋਂ ਮੈਟਰ ਕੀਤਾ ਜਾਂਦਾ ਕਬੂਤਰ ਉੱਡਣ ਵਾਲਾ ਕਿ ਨਹੀਂ।
ہاں جی، ہاں جی۔ صحیح۔
آپاں ایداں ਹੱਥ 'ਚ ਫੜਿਆ ایہہ نہیں دس سکدے وی کنا کو اڈوگا، ਕਿੰਨਾ ਟਾਈਮ ਮਾਰੂਗਾ۔
ہاں جی، ہاں جی۔
ہاں جی، ایداں نہیں آپاں دس سکدے۔
صحیح۔
تے باقی ਕਬੂਤਰਾਂ ਦਾ ہوندا وا، آپ تے ਕਬੂਤਰ ਤੇ ਡਿਪੈਂਡ ہوندا وا، ਸਾਂਭ ਤੇ ਵੀ ਡਿਪੈਂਡ ہوندا وا۔
ہاں جی، ہاں جی، ہاں جی، صحیح اے۔
ہاں جی۔ ਸਾਂਭ ਤੇ ਬਹੁਤ ਜ਼ਿਆਦਾ ਜ਼ਰੂਰੀ۔
ہاں جی۔
کیونکہ ਸਾਂਭ ਬਾਰੇ ਦੱਸੋ ਬਾਕੀ ਕਿਵੇਂ ਆਪਾਂ ਕਿਹੋ ਜਿਹਾ ਦਾਣਾ ਪਾਣੀ ਕਰਨਾ ਚਾਹੀਦਾ ਵਾ ਕਿ ਜੇਠ ਦੀਆਂ ਬਾਜ਼ੀਆਂ ਆਉਂਦੀਆਂ ਜਿਵੇਂ ਅੱਸੂ ਵਿਸਾਖ ਦੀਆਂ, ਕਿਹੜਾ ਦਾਣਾ ਪਾਣੀ?
ਸਭ ਤੋਂ ਪਹਿਲਾਂ ਵੀਰ ਜੀ ਆਪਾਂ ਇਹ ਦੱਸਾਂਗੇ, ਜਦੋਂ ਆਪਾਂ ਕਬੂਤਰਾਂ ਦੀ ਪਟਾਈ ਕਰ ਦਿੰਦੇ ਆਂ।
ہاں جی۔ ہاں جی، ہاں جی۔
ਪਟਾਈ ਕਰਤੀ ਆ, ਗੁੱਲੇ ਆ ਗਏ ਆ।
ہاں جی، ہاں جی۔
ਨਿੱਕੇ ਨਿੱਕੇ ਗੁੱਲੇ ਆ ਗਏ ਆ۔ ਤੇ ਵੀਰ ਜੀ ਇੱਕ ਆਪਾਂ ਛੋਲੇ ਲੈਣੇ ਆ।
اچھا جی۔
ਆਹ ਜਿਹੜੇ ਧਰਨ ਵਾਲੇ ਹੁੰਦੇ ਆ।
ہاں جی، کالے چھولے جیہنوں کہندے۔
ਛੋਲੇ ਲੈਣੇ ਆ۔
ہاں جی، ہاں جی۔
اک لینی جے دال۔
ٹھیک اے جی، دال کیہڑی جی؟
دال۔
ہاں جی۔
تے اک دال ویر ਜੀ ہری مونگی۔
اچھا جی۔
ہاں جی، تے مکئی لے لینی آپاں، ٹکی مکئی۔
ہاں جی۔
ہاں ਜੀ، ਤੇ باجرا۔
صحیح اے۔
ہاں جی، تے ایہہ ਕਬੂਤਰਾਂ ਨੂੰ ਪਾਈ جاؤ۔
صحیح اے۔
تے نہ تہاڈا ਕਬੂਤਰ ਥੱਲਿਓਂ ਸੁੱਕੇਗਾ۔
اچھا جی۔
تے نہ ਕਬੂਤਰ اپنا ਮਤਲਬ وی ਗੁੱਲਿਆਂ 'ਚ جنے ਗੁੱਲੇ آئے آ، ہاں جی۔ ਲਹੂ ਪੂਰਾ ਪ੍ਰੋਪਰ ਆਊਗਾ۔
صحیح اے۔
کئی ویکھیا ای ہونا تسیں ਵੀਰ ਜੀ وی ਗੁੱਲੇ کئی اک کھمب نکلدا، ਕੱਚਾ ਨਿਕਲਦਾ، کدی ਕੁੱਖ ہو جاندا، کدی ਕੁੱਖ ہو جاندا۔
صحیح، صحیح۔
ایداں نہیں ਵੀਰ ਜੀ ہوندا فیر۔
اچھا جی۔
ہاں جی۔
مطلب چنگا دانا ای، مطلب چنگی۔
جو کہ جدوں آپاں من لو ਕਬੂਤਰ آپاں ਪੁੱਟਤੇ آ۔
ہاں جی۔
ہاں جی، تے اوہ دین لگ پئے آ، فیر سمجھ لو آپاں ਕਬੂਤਰ ਦੀ ਸਾਂਭ ਕਰਨ ਲੱਗ ਪئے آں۔
ٹھیک اے جی۔
ہاں جی۔
ٹھیک اے۔
ਤੇ ਮਤਲਬ
ਖੁਰਾਕ ਵਗੈਰਾ ਦਾ ਕੀ ਜੇ, ਖੁਰਾਕ ਦਾ ਦੱਸੋ ਥੋੜ੍ਹਾ ਜਿਹਾ, ਜਿਵੇਂ ਕਿ ਖੁਰਾਕ ਤੇ ਕਬੂਤਰ ਕਦੋਂ ਤੋਰਨਾ।
ਮਤਲਬ ਖੁਰਾਕ ਵਗੈਰਾ।
ਕਦੋਂ ਲੈ ਕੇ ਜਾਣਾ ਵਾ ਇਹਨੂੰ, ਕਿਹੜੀ ਖੁਰਾਕ ਦੇ, ਮਤਲਬ ਕਿ ਇਹ ਬਦਾਮਾਂ ਵਾਲੀ ਖੁਰਾਕ ਜੇ, ਹਾਂਜੀ, ਹਾਂਜੀ। ਉਹਦਾ ਵੀ ਕੋਈ ਦੱਸੋ ਭਰਾਵਾਂ ਨੂੰ ਆਪਣੇ ਜਿਹੜੇ ਵੇਖਦੇ ਪਏ।
ਇੱਕ ਵੀਰ ਭਰਾ ਭਲਾ ਕੀ ਕਰਦੇ ਆ, ਜਦੋਂ ਮੰਨ ਲਓ ਆਪਾਂ ਬਾਜੀ ਆ ਜਾਂਦੀ ਨੇੜੇ।
ਹਾਂਜੀ।
ਹਾਂਜੀ, ਤੇ ਵੀਰ ਭਰਾ ਮਲੱਪਾਂ ਦੀ ਗੋਲੀ ਲਵਾਉਂਦੇ, ਇੱਕ ਮਲੱਪ ਹੁੰਦੇ ਆ ਕਬੂਤਰਾਂ ਦੇ ਵਿੱਚ।
ਹਾਂਜੀ, ਹਾਂਜੀ।
ਉਹ ਗੋਲੀ ਲਵਾ ਕੇ ਤੇ ਕਹਿੰਦੇ ਆ ਵੀ ਆਪਾਂ ਦਾਣਾ ਚੰਗਾ ਪਾਈਏ, ਲੱਗੂਗਾ। ਤੇ ਕਈ ਵੀਰ ਕਰ ਦਿੰਦੇ, ਰੋਟੀ ਪਾ ਦਿੰਦੇ ਆ।
ਅੱਛਾ ਜੀ।
ਜਿਹੜੀ ਰੋਟੀ ਹੈ ਨਾ, ਉਹ 'ਚ ਮਲੱਪ ਸਭ ਤੋਂ ਜ਼ਿਆਦਾ ਹੁੰਦੇ ਰੋਟੀ 'ਚ।
ਅੱਛਾ ਜੀ।
ਹਾਂ, ਰੋਟੀ ਕਬੂਤਰ ਨੂੰ ਸਿਆਲ 'ਚ ਪਾਉਣੀ ਚਾਹੀਦੀ ਹੈ, ਕਿਉਂਕਿ ਰੋਟੀ ਨਾਲ ਕਬੂਤਰ, ਰੋਟੀ ਮਾੜੀ ਨਹੀਂ ਆ। ਰੋਟੀ ਨਾਲ ਕਬੂਤਰ ਗਿੱਝਦੇ ਆ।
ਅੱਛਾ ਜੀ।
ਹਾਂ, ਮਿੱਠਾ ਹੁੰਦਾ ਕਬੂਤਰ ਰੋਟੀ ਨਾਲ।
ਅੱਛਾ ਜੀ।
ਜਿੰਨਾ ਚੁਸਤ ਕਬੂਤਰ ਹੋਊਗਾ, ਰੋਟੀ ਪਾਓਗੇ ਉਹਨੂੰ, ਸਿਆਲ 'ਚ ਉਹ ਵੀ, ਗਰਮੀਆਂ 'ਚ ਨਹੀਂ ਵਾਰਾ ਖਾਂਦੀ। ਗਰਮੀਆਂ 'ਚ ਜੋ ਕਿ ਮਲੱਪ ਪੈਦਾ ਕਰਦੀ ਹੈ, ਹਾਂਜੀ, ਕਬੂਤਰ ਨੂੰ ਉੱਡਣ ਤੋਂ ਰੋਕਦੀ ਹੈ। ਬਿਲਕੁਲ। ਵੇਖੋ, ਜਦੋਂ ਕਬੂਤਰ ਆਪਣਾ ਉੱਡ ਕੇ ਆਉਂਦਾ ਤੇ ਕਈ ਵੀਰ ਰੋਟੀਆਂ ਪਾਉਂਦੇ ਹੋਣੇ ਆ।
ਹਾਂਜੀ।
ਉੱਡ ਕੇ ਆਉਂਦਾ ਕਬੂਤਰ ਸੰਘ ਪੁੱਟਦਾ ਹੈ, ਜਿਹੜੇ ਵੀਰ ਰੋਟੀ ਪਾਉਂਦੇ ਆ।
ਸਹੀ।
ਗਿਰੀ ਦੋ ਤੇ ਬਸ, ਗਿਰੀ ਬਹੁਤ ਵਧੀਆ ਹੈ, ਸਭ ਤੋਂ ਚੰਗੀ ਗਿਰੀ।
ਗਿਰੀ ਮੈਂ ਕੀ ਕਿੱਦਾਂ ਦੇਣੀ ਚਾਹੀਦੀ ਕਬੂਤਰਾਂ ਨੂੰ?
ਵੀਰ ਜੀ, ਗਿਰੀ ਪਹਿਲਾਂ ਤੇ ਆਪਾਂ ਪਾਣੀ 'ਚ ਭਿਉਂ ਦਿੰਦੇ ਆਂ।
ਹਾਂਜੀ, ਹਾਂਜੀ। ਸਹੀ।
ਕੁੱਜਾ ਹੁੰਦਾ ਜੀ ਇੱਕ ਮਿੱਟੀ ਦਾ।
ਹਾਂਜੀ।
ਹਾਂਜੀ, ਤੇ ਕੁੱਜਾ ਹੁੰਦਾ ਤੇ ਉਹ 'ਚ ਆਪਾਂ ਭਿਉਂ ਦੇਣੀ, ਜਿੰਨੇ ਕਬੂਤਰਾਂ ਦੀਆਂ ਭਿਉਣੀਆਂ ਵਾ ਗਿਰੀਆਂ।
ਹਾਂਜੀ, ਹਾਂਜੀ।
ਤੇ ਸਵੇਰੇ ਉੱਠ ਕੇ ਤੇ ਉਹਨੂੰ ਇੱਕ ਹੁੰਦੀ ਨਾ ਗੰਢੇ ਘਰੀਟਣੀ, ਉਹ 'ਚ ਨਹੀਂ ਗਿਰੀ ਘਰੀਟਣੀ।
ਅੱਛਾ ਜੀ।
ਹਾਂ, ਉਹ 'ਚ ਮਾੜੀ ਗਿਰੀ।
ਸਹੀ।
ਉਹ 'ਚ ਕੋਈ ਅਸਰ ਨਹੀਂ ਹੋਣਾ ਬਸ।
ਅੱਛਾ ਜੀ।
ਕਿਉਂਕਿ ਉਹਦਾ ਪਾਣੀ ਤੇ ਨਿਕਲ ਜਾਣਾ।
ਸਹੀ, ਸਹੀ।
ਕਰਦ ਹੁੰਦੀ ਨਾ ਆਪਣੇ, ਹਾਂ। ਕਰਦ ਆਪਾਂ ਕਰਦ ਨਾਲ ਚੀਰ ਕੇ ਗਿਰੀਆਂ, ਹਾਂ ਜੀ, ਉਹਨਾਂ ਦੇ ਅੱਗੇ ਰੱਖ ਦੇਣਾ।
ਸਹੀ ਹੈ ਜੀ।
ਹਾਂਜੀ, ਫਿਰ ਇਹ ਬਹੁਤ ਵਧੀਆ ਗਿਰੀ ਲੱਗੂਗੀ।
ਅੱਛਾ ਜੀ।
ਠੀਕ ਹੈ।
ਹਾਂਜੀ।
ਲਓ ਜੀ, ਉਮੀਦ ਹੈ ਅੱਜ ਦੀ ਜਿਹੜੀ ਵੀਡੀਓ ਚੰਗੀ ਲੱਗੀ ਹੋਊਗੀ ਤੇ ਆਪਾਂ ਨੂੰ ਬਹੁਤ ਵਧੀਆ ਟਿੱਪਾਂ ਵੀ ਦਿੱਤੀਆਂ ਨੇ। ਤੇ ਵੀਰ ਜੀ ਹੁਣਾਂ ਆਪਣੇ ਗੋਰਾ ਵੀਰ, ਠੀਕ ਹੈ ਜੀ, ਪਿੰਡ ਦੌਕੇ ਜੀ।
ਹਾਂਜੀ, ਹਾਂਜੀ।
ਤੇ ਬਹੁਤ ਵਧੀਆ ਇਹਨਾਂ ਨਾਲ ਲੱਗਾ, ਕਿਉਂਕਿ ਜਿਹੜੀ ਛੋਟੀ ਉਮਰ ਦੇ ਵਿੱਚ ਹੀ ਇਹਨਾਂ ਨੇ ਬਹੁਤ ਜਿਹੜਾ ਕੁਝ ਸਿੱਖਿਆ ਵਾ, ਤੇ ਜਿਹੜਾ ਇਹਨਾਂ ਕੋਲ ਥੋੜ੍ਹੀਆਂ ਬਹੁਤੀਆਂ ਆਪਾਂ ਟਿੱਪਾਂ ਵਗੈਰਾ ਲੈ ਕੇ ਦਿੱਤੀਆਂ ਵਾ, ਤੇ ਉਮੀਦ ਹੈ ਸਾਰੇ ਭਰਾਵਾਂ ਨੂੰ ਵਧੀਆ ਲੱਗੀਆਂ ਹੋਣਗੀਆਂ, ਕਿਉਂਕਿ ਚੰਗਾ ਜਿਹੜਾ ਖਿਡਾਰੀ ਆ, ਠੀਕ ਹੈ, ਉਹਦੀਆਂ ਗੱਲਾਂ ਤੋਂ ਹੀ ਪਤਾ ਲੱਗਦਾ ਵੀ ਵਾਕਿਆ ਉਹ ਚੰਗਾ ਖਿਡਾਰੀ ਆ, ਠੀਕ ਹੈ ਜੀ। ਤੇ ਵੀਡੀਓ ਦੋਸਤੋ ਚੰਗੀ ਲੱਗੇ, ਬਾਕੀ ਆ ਵੇਖੋ ਜਾਲ ਵਗੈਰਾ ਵੀਰ ਹੋਣਾਂ ਬਹੁਤ ਵਧੀਆ ਸੈਟਅਪ ਬਣਾਇਆ ਵਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਤਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।